ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ ਦੀ ਮੀਟਿੰਗ ਜਿਹੜੀ ਹੈ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮੁਕੇਰੀਆਂ ਦੇ ਨਗਰ ਕੋਟਲੀ ਖਾਸ ਵਿਖੇ ਸੂਬੇਦਾਰ ਕਮਲ ਸਿੰਘ, ਸਰਦਾਰ ਰਵੇਲ ਸਿੰਘ ਜੀ ਤੇ ਸਮੂਹ ਨਗਰ ਨਿਵਾਸੀ ਨੌਜਵਾਨ ਤੇ ਸਤਿਕਾਰਯੋਗ ਬਜ਼ੁਰਗਾਂ ਦੀ ਅਗਵਾਈ ਦੇ ਵਿੱਚ ਹੋਈ ਹੈ। ਸਾਡੀ ਜਿਹੜੀ ਆ ਦੋ ਜਿਹੜੀਆਂ ਆ ਮਹਾਂ ਰੈਲੀਆਂ, ਕਿਸਾਨ ਮਹਾਂ ਰੈਲੀਆਂ ਦੋ ਜਨਵਰੀ ਨੂੰ ਜੰਡਿਆਲਾ ਗੁਰੂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਤੇ ਛੇ ਜਨਵਰੀ ਨੂੰ ਬਰਨਾਲਾ ਦੇ ਵਿੱਚ ਹੋ ਰਹੀਆਂ। ਉੱਥੇ ਜਾਣ ਦੇ ਲਈ ਇਹ ਤਿਆਰੀਆਂ ਚੱਲ ਰਹੀਆਂ ਤੇ ਇੱਥੋਂ ਵੀ ਜਿਹੜਾ ਵੱਡਾ ਜਥਾ ਆ ਉਹ ਜਿਹੜਾ ਸਾਡਾ ਕਾਫਲਾ ਮੁਕੇਰੀਆਂ ਤੋਂ ਚੱਲੇਗਾ, ਉਹਦੇ ਵਿੱਚ ਸ਼ਾਮਲ ਹੋਵੇਗਾ। ਕਿਸਾਨ ਅੰਦੋਲਨ ਜਿਹੜਾ ਵੀਹ ਸੌ ਵੀਹ ਅਸੀਂ ਜਿੱਤਿਆ ਸੀ, ਮੋਦੀ ਨੇ ਜਿਹੜੀ ਆ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਇਸ ਕਰਕੇ ਅਸੀਂ ਫਿਰ ਤੋਂ ਜਿਹੜਾ ਆ ਉਹ ਅੰਦੋਲਨ ਦੀਆਂ ਤਿਆਰੀਆਂ ਕਰ ਰਹੇ ਹਾਂ ਤੇ ਉਹਨਾਂ ਦੋਵਾਂ ਕਿਸਾਨ ਮਹਾਂ ਰੈਲੀਆਂ ਦੇ ਵਿੱਚ ਕਿਸਾਨ ਅੰਦੋਲਨ ਵੀਹ ਸੌ ਤੇਈ ਚੌਵੀ ਦੀਆਂ ਤਰੀਕਾਂ ਦਾ ਜਿਹੜਾ ਉਹ ਐਲਾਨ ਕੀਤਾ ਜਾਵੇਗਾ ਤੇ ਦਿੱਲੀ ਦਾ ਜਿਹੜਾ ਤਖਤ ਹੈ ਉਹ ਅਸੀਂ ਹਿਲਾ ਕੇ ਰੱਖ ਦਿਆਂਗੇ ਸਾਰੇ ਕਿਸਾਨ ਮਜ਼ਦੂਰ ਰਲ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।